ਹੁਣ ਬਹਿਣਾ ਕਿੰਨਾ ਚਿਰ ਆ ਗੁਰਦੁਆਰੇ? ਇਹ ਸਵਾਲ ਤੁਹਾਡਾ ਵੀ ਆ ਤੇ ਮੇਰਾ ਵੀ ਆ। ਵੀ ਲਿਮਟ ਕੀ ਆ? ਪੰਜ ਮਿੰਟ, ਦਸ ਮਿੰਟ, ਪੰਦਰਾਂ ਮਿੰਟ, ਅੱਧਾ ਘੰਟਾ, ਘੰਟਾ, ਡੇਢ ਘੰਟਾ, ਦੋ ਘੰਟੇ, ਬਹੀਏ ਕਿੰਨਾ ਚਿਰ? ਮੇਰੇ ਸਿਰ ਤੇ ਨਾ ਰਿਓ, ਜਵਾਬ ਗੁਰੂ ਗ੍ਰੰਥ ਸਾਹਿਬ ਦੇ ਕੋਲੋਂ ਲੈਣਾ ਵਾ ਵੀ ਬਹਿਣਾ ਕਿੰਨਾ ਚਿਰ। ਪਾਤਸ਼ਾਹ ਨੇ ਗੱਲ ਹੀ ਨਿਬੇੜ ਦਿੱਤੀ, ਕਬੀਰ ਏਕ ਘੜੀ ਆਧੀ ਘੜੀ ਆਧੀ ਹੂੰ ਤੇ ਆਧ, ਭਗਤਨ ਸੇਤੀ ਗੋਸ਼ਟੇ ਜੋ ਕੀਨੇ ਸੋ ਲਾਭ। ਇਹ ਤੇਰੇ ਤੇ ਆ ਜਿੰਨਾ ਤੇਰਾ ਸਰੀਰ ਝੱਲਦਾ, ਭਾਵੇਂ ਇੱਕ ਮਿੰਟ ਬਹਿ ਜਾ, ਭਾਵੇਂ ਦੋ ਮਿੰਟ ਬਹਿ ਜਾ, ਭਾਵੇਂ ਪੰਜ ਮਿੰਟ ਬਹਿ ਜਾ, ਭਾਵੇਂ ਦਸ ਮਿੰਟ ਬਹਿ ਜਾ, ਭਾਵੇਂ ਘੰਟਾ ਬਹਿ ਜਾ, ਤੇਰੇ ਤੇ ਆ। ਪਰ ਨਾਲ ਮਹਾਰਾਜ ਨੇ ਦੂਜੀ ਕੁੰਡੀ ਪਾ ਕੇ ਰੱਖੀ ਵੀ ਬਹਿਣਾ ਕਿੰਨਾ ਚਿਰ ਆ ਇਹ ਤੇਰੀ ਮਰਜ਼ੀ ਆ, ਪਰ ਬਹਿਣਾ ਕਿੱਦਾਂ ਵਾ ਇਹ ਮਹਾਰਾਜ ਨੇ ਆਪਣੇ ਕੋਲ ਰੱਖ ਲਿਆ ਵੀ ਬਹਿਣ ਦਾ ਤਰੀਕਾ ਮੈਂ ਤੈਨੂੰ ਦੱਸਣ ਲੱਗਾ ਈ। ਹੁਣ ਬਹਿਣਾ ਕਿੱਦਾਂ ਮਹਾਰਾਜ ਦੇ ਦਰਬਾਰ 'ਚ? ਤੁਹਾਡੇ 'ਚ ਜਿਹੜੀ ਸੰਗਤ ਸੁਖਮਨੀ ਸਾਹਿਬ ਦਾ ਪਾਠ ਕਰ ਲੈਂਦੀ ਆ, ਪਾਤਸ਼ਾਹ ਕਹਿੰਦੇ ਪ੍ਰਭ ਕੀ ਉਸਤਤ ਕਰੋ ਸੰਤ ਮੀਤ। ਕਿੱਦਾਂ ਕਰੀਏ ਜੀ? ਸਾਵਧਾਨ, ਇਕਾਗਰ ਚ ਐਨ ਸਾਵਧਾਨ ਹੋ ਕੇ। ਇਹ ਨਹੀਂ ਵੀ ਕੋਈ ਲੱਤਾਂ ਦੇ ਖੁਰਕੀ ਜਾਂਦਾ, ਕੋਈ ਕੰਨ ਦੇ ਖੁਰਕੀ ਜਾਂਦਾ, ਕੋਈ ਹੱਥ ਦੇ ਖੁਰਕੀ ਜਾਂਦਾ, ਕੋਈ ਇੱਧਰ ਨੂੰ ਵੇਖੀ ਜਾਂਦਾ, ਕਦੇ ਨਿਆਣਾ ਇੱਧਰ ਨੂੰ ਭੱਜ ਗਿਆ, ਕਦੇ ਫਲਾਣਾ ਇੱਧਰ ਨੂੰ। ਨਹੀਂ, ਜਿੱਦਾਂ ਤੁਸੀਂ ਦੁਨਿਆਵੀ ਅਫਸਰ ਦੇ ਸਾਹਮਣੇ ਜਾਣ ਲੱਗਿਆ ਬਾਹਰ ਪਹਿਲਾਂ ਫੋਨ ਚੈੱਕ ਕਰਦੇ ਜੇ ਨਾ ਵੀ ਕਿਤੇ ਬੈਲ ਨਾ ਵੱਜ ਜੇ, ਠਾ ਕੇ ਨਾ ਬਾਹਰ ਕਰ ਦੇ। ਇੰਨਾ ਡਰ ਚਾਹੀਦਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ। ਪਰ ਇੱਥੇ ਡਰ ਸਾਨੂੰ ਕਿੰਨਾ ਕੁ ਆ? ਅਰਦਾਸੀਆਂ ਨੇ ਅਰਦਾਸ ਕਰਨੀ ਆ ਨਾ, ਉਹਨੇ ਇਕੱਲੇ ਨੇ ਕਹਿਣਾ ਹਰ ਪਹਿਰੇ ਤੇ ਬੋਲੋ ਜੀ ਵਾਹਿਗੁਰੂ। ਕਿੰਨਿਆਂ ਕੁ ਨੇ ਕਹਿਣਾ ਤੁਹਾਨੂੰ ਵੀ ਪਤਾ ਤੇ ਮੈਨੂੰ ਪਤਾ, ਕਈਆਂ ਨੇ ਹੱਥ ਇੱਥੇ ਕੀ ਹੁੰਦੇ ਮਹਾ, ਉਹ ਵੀ ਹੱਥ ਇੱਥੋਂ ਤੱਕ ਖੜਨ ਜਿੰਨਾ ਜ਼ੋਰ ਨਹੀਂ ਲੱਗਦਾ। ਹੁਣ ਬਹਿਣਾ ਕਿੰਨਾ ਚਿਰ ਆ ਗੁਰਦੁਆਰੇ? ਇਹ ਸਵਾਲ ਤੁਹਾਡਾ ਵੀ ਆ ਤੇ ਮੇਰਾ ਵੀ ਆ। ਵੀ ਲਿਮਟ ਕੀ ਆ? ਪੰਜ ਮਿੰਟ, ਦਸ ਮਿੰਟ, ਪੰਦਰਾਂ ਮਿੰਟ, ਅੱਧਾ ਘੰਟਾ, ਘੰਟਾ, ਡੇਢ ਘੰਟਾ, ਦੋ ਘੰਟੇ, ਬਹੀਏ ਕਿੰਨਾ ਚਿਰ? ਮੇਰੇ ਸਿਰ ਤੇ ਨਾ ਰਿਓ, ਜਵਾਬ ਗੁਰੂ ਗ੍ਰੰਥ ਸਾਹਿਬ ਦੇ ਕੋਲੋਂ ਲੈਣਾ ਵਾ ਵੀ ਬਹਿਣਾ ਕਿੰਨਾ ਚਿਰ। ਪਾਤਸ਼ਾਹ ਨੇ ਗੱਲ ਹੀ ਨਿਬੇੜ ਦਿੱਤੀ, ਕਬੀਰ ਏਕ ਘੜੀ ਆਧੀ ਘੜੀ ਆਧੀ ਹੂੰ ਤੇ ਆਧ, ਭਗਤਨ ਸੇਤੀ ਗੋਸ਼ਟੇ ਜੋ ਕੀਨੇ ਸੋ ਲਾਭ। ਇਹ ਤੇਰੇ ਤੇ ਆ ਜਿੰਨਾ ਤੇਰਾ ਸਰੀਰ ਝੱਲਦਾ, ਭਾਵੇਂ ਇੱਕ ਮਿੰਟ ਬਹਿ ਜਾ, ਭਾਵੇਂ ਦੋ ਮਿੰਟ ਬਹਿ ਜਾ, ਭਾਵੇਂ ਪੰਜ ਮਿੰਟ ਬਹਿ ਜਾ, ਭਾਵੇਂ ਦਸ ਮਿੰਟ ਬਹਿ ਜਾ, ਭਾਵੇਂ ਘੰਟਾ ਬਹਿ ਜਾ, ਤੇਰੇ ਤੇ ਆ। ਪਰ ਨਾਲ ਮਹਾਰਾਜ ਨੇ ਦੂਜੀ ਕੁੰਡੀ ਪਾ ਕੇ ਰੱਖੀ ਵੀ ਬਹਿਣਾ ਕਿੰਨਾ ਚਿਰ ਆ ਇਹ ਤੇਰੀ ਮਰਜ਼ੀ ਆ, ਪਰ ਬਹਿਣਾ ਕਿੱਦਾਂ ਵਾ ਇਹ ਮਹਾਰਾਜ ਨੇ ਆਪਣੇ ਕੋਲ ਰੱਖ ਲਿਆ ਵੀ ਬਹਿਣ ਦਾ ਤਰੀਕਾ ਮੈਂ ਤੈਨੂੰ ਦੱਸਣ ਲੱਗਾ ਈ। ਹੁਣ ਬਹਿਣਾ ਕਿੱਦਾਂ ਮਹਾਰਾਜ ਦੇ ਦਰਬਾਰ 'ਚ? ਤੁਹਾਡੇ 'ਚ ਜਿਹੜੀ ਸੰਗਤ ਸੁਖਮਨੀ ਸਾਹਿਬ ਦਾ ਪਾਠ ਕਰ ਲੈਂਦੀ ਆ, ਪਾਤਸ਼ਾਹ ਕਹਿੰਦੇ ਪ੍ਰਭ ਕੀ ਉਸਤਤ ਕਰੋ ਸੰਤ ਮੀਤ। ਕਿੱਦਾਂ ਕਰੀਏ ਜੀ? ਸਾਵਧਾਨ, ਇਕਾਗਰ ਚ ਐਨ ਸਾਵਧਾਨ ਹੋ ਕੇ। ਇਹ ਨਹੀਂ ਵੀ ਕੋਈ ਲੱਤਾਂ ਦੇ ਖੁਰਕੀ ਜਾਂਦਾ, ਕੋਈ ਕੰਨ ਦੇ ਖੁਰਕੀ ਜਾਂਦਾ, ਕੋਈ ਹੱਥ ਦੇ ਖੁਰਕੀ ਜਾਂਦਾ, ਕੋਈ ਇੱਧਰ ਨੂੰ ਵੇਖੀ ਜਾਂਦਾ, ਕਦੇ ਨਿਆਣਾ ਇੱਧਰ ਨੂੰ ਭੱਜ ਗਿਆ, ਕਦੇ ਫਲਾਣਾ ਇੱਧਰ ਨੂੰ। ਨਹੀਂ, ਜਿੱਦਾਂ ਤੁਸੀਂ ਦੁਨੀਆ